ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਿਰਮਲ ਸਿੰਘ, ਪੁੱਤਰ ਤੇਜਾ ਸਿੰਘ, ਪਿੰਡ ਬਟਾਰੀ ਦਾ ਰਹਿਣ ਵਾਲਾ, ਜ਼ਿਲ੍ਹਾ ਲੁਧਿਆਣਾ। ਮੈਂ ਟਰੱਕ ਤੋਂ ਡਿੱਗਣ ਕਰਕੇ ਉੱਪਰਲੇ ਅਖੀਰਲੇ ਬੱਤੇ ਤੋਂ ਮੈਨੂੰ ਡਿਸਕ ਦੀ ਪ੍ਰੋਬਲਮ ਤੇ ਮਣਕਿਆਂ ਦਾ ਦਬ- ਦਬਣ ਦਾ ਵਗੈਰਾ ਇਹੋ ਜਿਹਾ ਪ੍ਰੋਬਲਮ ਆ ਗਈ ਸੀ, ਜਿਹਦੇ ਕਰਕੇ ਢੂਹੀ 'ਚ ਬਹੁਤ ਜ਼ਿਆਦਾ ਦਰਦ ਹੁੰਦਾ ਸੀ। ਤੇ ਮੈਂ ਹੌਲੀ ਹੌਲੀ ਕਦੇ ਇੱਥੋਂ ਦਵਾਈ ਲਈ, ਕਦੇ ਇੱਧਰੋਂ, ਕਦੇ ਉੱਧਰੋਂ, ਜਿੱਥੇ ਜਿੱਥੇ ਪਤਾ ਲੱਗਿਆ, ਤਾਂ ਲਾਸਟ ਵਿੱਚ ਮੈਨੂੰ Chaba Meditation ਬਾਰੇ ਪਤਾ ਲੱਗਿਆ। ਤਾਂ ਸਾਰਾ ਪਤਾ ਪਹਿਲਾਂ ਹੀ ਗਾਈਡਲਾਈਨ ਮਿਲ ਗਈ ਸੀ ਕਿ ਵੀ ਪਹਿਲਾਂ ਅਪਾਇੰਟਮੈਂਟ ਮਿਲਦੀ ਆ। ਪਰ ਗੁਰੂ ਨਾਨਕ ਸਾਹਿਬ ਦੀ ਇਹ ਕੋਈ ਖੇਡ ਹੈ ਸੱਚੇ ਪਾਤਸ਼ਾਹ ਦੀ, ਜਿਹਦੇ ਨਾਲ ਮੈਂ ਇਸ ਵਕਤ ਬਿਲਕੁਲ ਤੰਦਰੁਸਤ ਹਾਂ। ਤੇ ਦਸ ਗਿਆਰਾਂ ਸੰਨ 'ਚ ਮੈਂ ਇਹ ਮੇਰੇ ਨਾਲ ਇਹ ਭਾਣਾ ਵਰਤਿਆ ਸੀ, ਤੇ ਹੁਣ ਮੈਂ ਬਿਲਕੁਲ ਬੱਚਿਆਂ ਵਾਂਗੂ ਮੈ- ਮੈਨੂੰ ਵਰਤਿਆ ਜਾਂਦਾ ਪਿੰਡ 'ਚ, ਜਿਸ ਤਰ੍ਹਾਂ ਨਵੇਂ ਮੁੰਡਿਆਂ ਨੂੰ ਵਰਤਦੇ ਨੇ ਵੀ ਲੈ ਵੀ ਫਲਾਨੇ ਦੇ ਕੜਾਹਾ ਚੱਕਣਾ ਜਾਂ ਰਾਤ ਨੂੰ ਅਖੰਡ ਪਾਠ ਸਾਹਿਬ ਤੇ ਡਿਊਟੀ ਦੇਣੀ ਆ, ਕਿਹਨੂੰ ਸੱਦੋ ਜੀ? ਨਿਰਮਲ ਸਿੰਘ ਨੂੰ ਬੁਲਾਓ ਜੀ। ਇਹੋ ਜਿਹੀ ਇਹੋ ਜਿਹੀ ਮੇਰੇ ਨਾਲ ਹੁਣ ਆਵਾਜ਼ਾਂ ਆ ਰਹੀਆਂ ਨੇ ਪਿੰਡ ਚੋਂ ਵੀ ਇੱਕ ਨਵਾਂ ਨਵਾਂ ਜੋਸ਼ੀਲਾ ਬੰਦੇ ਨੂੰ ਆਪਾਂ ਬੁਲਾਉਣਾ, ਕਿਹਨੂੰ ਬੁਲਾਉਣਾ? ਨਿਰਮਲ ਸਿੰਘ ਨੂੰ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।